ਸੂਣ ਵਾਲੀਆਂ ਭੇਡਾਂ ਸੀ, ਪੰਦਰਾਂ ਸੋਲਾਂ ਭੇਡਾਂ ਸੂਣ ਵਾਲੀਆਂ ਸੀ, ਬਾਰਾਂ ਤੇਰਾਂ ਯਾਨੀ ਕਿ ਬੱਕਰੀਆਂ ਸੂਣ ਵਾਲੀਆਂ ਸੀ, ਵੀ ਜਾਣੀ ਕਿ ਉਹਨਾਂ ਦੇ ਪੜਾਕੇ ਉਹਨਾਂ ਦੇ ਐਦਾਂ ਪਏ ਨੇ ਜਿਵੇਂ ਆਪਣੇ ਗੁਹਾਰੇ ਦੇ ਪੈਂਦੇ ਹੁੰਦੇ ਨੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਤੁਹਾਡੇ ਸਾਹਮਣੇ ਹੀ ਸੜ ਗਈਆਂ ਜੀ?
ਸਾਹਮਣੇ ਜੀ, ਇੰਨਾ ਤੜਫ ਤੜਫ ਕੇ ਮੱਚੇ ਨੇ ਪਸ਼ੂ, ਦੇਖੇ ਨਹੀਂ ਜਾਂਦੇ।
ਨਾ ਕੋਈ ਗੱਲ ਨਹੀਂ ਬਾਬਾ ਜੀ, ਹੌਸਲਾ ਰੱਖੋ। ਆਪਣੇ ਦਾਨੀ ਵੀਰ ਬਹੁਤ ਬੈਠੇ ਨੇ, ਆਪਣੀ ਵੀਡੀਓ ਵੀ ਬਹੁਤ ਦੂਰ ਤੱਕ ਜਾਣੀ ਆ। ਕੋਈ ਵੀਰੋ ਹੋ ਸਕਦਾ ਹੈਲਪ ਤਾਂ ਕੋਈ। ਇਸ ਪਰਿਵਾਰ ਤੇ ਦੁੱਖਾਂ ਦਾ ਪਹਾੜ ਉਦੋਂ ਢਹਿ ਗਿਆ ਸੱਜਣੋ, ਜਦੋਂ ਟਰਾਂਸਫਾਰਮ ਤੋਂ ਲੱਗੀ ਅੱਗ ਕਾਰਨ ਇਹਨਾਂ ਦੇ ਪਸ਼ੂ ਸੜ ਕੇ ਸਵਾਹ ਹੋ ਗਏ, ਜੋ ਕਿ ਚਾਲੀ ਦੇ ਕਰੀਬ ਭੇਡਾਂ ਬੱਕਰੀਆਂ ਸੀ। ਇਸ ਪਰਿਵਾਰ ਨਾਲ ਆਪਾਂ ਨੇ ਗੱਲਬਾਤ ਕੀਤੀ ਆ ਸੱਜਣੋ, ਤੇ ਪਰਿਵਾਰ ਦੀ ਹੈਲਪ ਕਰਨ ਲਈ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ। ਸੋ ਬਣੇ ਰਹੋ ਜੀ ਆਪਣੀ ਪੂਰੀ ਵੀਡੀਓ ਨਾਲ, ਸ਼ੇਅਰ ਕਰ ਦਿਓ ਜੀ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ। ਮਿੱਤਰੋ, ਪਿਛਲੇ ਦਿਨੀ ਜੋ ਅੱਗ ਲੱਗੀ ਆਪਣੇ ਭਵਾਨੀਗੜ੍ਹ ਕੋਲ, ਆਏ ਆਪਾਂ ਰਾਮਗੜ੍ਹ ਪਿੰਡ ਆ ਜੀ।
ਹਾਂ, ਰਾਮਗੜ੍ਹ।
ਆਹ ਬਾਬਾ ਜੀ ਨੇ ਜੀ, ਇਹਨਾਂ ਦੇ ਪਸ਼ੂ ਮੱਚ ਗਏ ਜੀ, ਬੱਕਰੀਆਂ ਤੇ ਭੇਡਾਂ। ਬਾਬਾ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੰਨੇ ਪਸ਼ੂ ਤੇ ਜੀ ਆਪਣੇ?
ਮੇਰੇ ਚਾਲੀ ਪਸ਼ੂ ਸੀ ਜੀ।
ਅੱਛਾ ਜੀ।
ਉੱਨੀ ਬੱਕਰੀਆਂ, ਇੱਕੀ ਭੇਡਾਂ।
ਠੀਕ ਹੈ ਜੀ।
ਹਾਂ।
ਤੇ ਅੱਗ ਕਿਵੇਂ ਲੱਗੀ ਜੀ?
ਇਹ ਉਹ ਸੁੱਚ ਤੋਂ ਲੱਗੇ ਜੀ, ਨਹਿਰ ਦੇ ਪੁਲ ਕੋਲੋਂ।
ਠੀਕ ਹੈ ਜੀ, ਉਧਰੋਂ?
ਹਾਂ, ਉਧਰੋਂ।
ਮੈਂ ਕੈਮਰਾਮੈਨ ਵੀਰੇ ਉਧਰ ਨੂੰ ਵੀ ਦਿਖਾ ਦਿਓ ਮਾੜਾ ਜਿਹਾ।
ਉਹ ਉਹ ਜਾਮਣ ਦੇ ਕੋਲ ਦੀ ਜਿਹੜਾ ਝਾੜ ਦੀ ਉੱਥੇ ਸੁੱਚ ਹੈ ਖੂੰਜੇ 'ਚ।
ਠੀਕ ਹੈ ਜੀ, ਉਧਰੋਂ ਅੱਗ ਲੱਗੀ ਜੀ।
ਹਾਂਜੀ। ਹਾਂਜੀ ਹਾਂ।
ਕਿਹੜੇ ਟਾਈਮ ਅੱਗ ਲੱਗੀ ਹੈ ਜੀ?
ਇਹ ਅੱਗ ਲੱਗੀ ਹੈ ਜੀ ਬਾਰਾਂ ਤੋਂ ਬਾਅਦ ਬਾਅਦ।
ਠੀਕ ਹੈ ਜੀ। ਰਾਤ ਨੂੰ ਜੀ?
ਨਾ ਜੀ, ਦਿਨੇ।
ਦਿਨੇ ਜੀ, ਦਿਨੇ।
ਦਿਨੇ, ਰਾਤ ਨੂੰ ਨਹੀਂ।
ਇਹ ਜਿਹੜਾ ਸਾਰਾ ਏਰੀਆ ਜੀ ਮਚਾਇਆ ਪਿਆ ਅੱਗ ਨੇ, ਇੱਥੇ ਤੂੜੀ ਹੋਈ ਵੀ ਸੀ?
ਇਹ ਸਾਰਾ ਅੱਗ ਦਾ ਮੱਚਿਆ ਇਹ ਅੱਠ ਕੁ ਕਿੱਲੇ ਰਹਿੰਦੇ ਤੇ ਸੱਤ ਕੁ।
ਠੀਕ ਹੈ ਜੀ।
ਉਹ ਜਿੱਥੇ ਜਾਮਣ ਹੈ ਉੱਥੇ ਤੇ ਜਾਂ ਜਿੱਥੇ ਅਰਜਨ ਦਾ ਬ- ਪਿੰਡ ਹੈ, ਪੰਜ ਕੁ ਕਿੱਲੇ ਇੱਥੇ ਸੀ, ਦੋ ਉਹ ਸੀ, ਸੱਤ ਸੱਤ ਕੁ ਕਿੱਲੇ ਸੀ।
ਠੀਕ। ਠੀਕ ਹੈ ਜੀ। ਤੇ ਆਪਣਾ ਬੱਕਰੀਆਂ ਦਾ ਬਾੜਾ ਕਿੱਥੇ ਸੀ?
ਆਹ ਤੀ ਜੀ ਇੱਥੇ ਆ ਬਾੜੇ।
ਆਹ ਉਰੀ ਸੀ ਜੀ।
ਬਾੜੇ ਵਾਲੇ ਥਾਂ ਦੱਬੀਆਂ ਇਹ।
ਠੀਕ ਹੈ ਜੀ। ਤੇ ਬਾੜੇ ਨੂੰ ਅੱਗ ਚੜ ਗਈ?
ਬਾੜੇ ਨੂੰ ਅੱਗ ਚੜ ਗਈ, ਛੱਪਰ ਨੂੰ ਅੱਗ ਚੜ ਗਈ।
ਠੀਕ ਹੈ ਜੀ।
ਸਾਥੋਂ ਤਾਂ ਹਿੰਮਤ ਹੀ ਨਹੀਂ ਹੋਈ।
ਤੇ ਤੁਸੀਂ ਕਿੱਥੇ ਦੇ ਜੀ ਉੱਥੇ ਜਦੋਂ ਅੱਗ ਲੱਗੀ ਆ?
ਜਦੋਂ ਅੱਗ ਲੱਗੀ ਮੈਂ ਉਹ ਸੜਕ ਤੇ।
ਤੇ ਕਿਹਨੇ ਦੇਖੀ ਜੀ ਸਭ ਤੋਂ ਪਹਿਲਾਂ?
ਸਭ ਤੋਂ ਪਹਿਲਾਂ ਤਾਂ ਮੈਂ ਦੇਖ ਰਿਹਾ ਸੀ, ਮੈਂ ਲੋਕਾਂ ਨੂੰ ਕਹਿੰਦਾ ਫਿਰਦਾ ਸੀ ਉਹ ਕੁੱਪ ਬਚਾ ਲਓ, ਕੁੱਪ ਬਚਾ ਲਓ। ਮੈਨੂੰ ਕਿਹੜਾ ਐ ਤੀ ਹਵਾ ਆ ਗਈ, ਬਸ ਅੱਗ ਤਾਂ ਇੱਥੇ ਹੀ ਸੀ।
ਠੀਕ ਹੈ ਜੀ। ਤੇ ਤੁਹਾਡੇ ਸਾਹਮਣੇ ਹੀ ਸੜ ਗਈਆਂ ਜੀ?
ਸਾਹਮਣੇ ਜੀ, ਇੰਨਾ ਤੜਫ ਤੜਫ ਕੇ ਮੱਚੇ ਨੇ ਪਸ਼ੂ, ਦੇਖੇ ਨਹੀਂ ਜਾਂਦੇ।
ਨਾ ਕੋਈ ਗੱਲ ਨਹੀਂ ਬਾਬਾ ਜੀ, ਹੌਸਲਾ ਰੱਖੋ। ਆਪਣੇ ਦਾਨੀ ਵੀਰ ਬਹੁਤ ਬੈਠੇ ਨੇ, ਆਪਣੀ ਵੀਡੀਓ ਵੀ ਬਹੁਤ ਦੂਰ ਤੱਕ ਜਾਣੀ ਆ। ਕੋਈ ਵੀਰੋ ਹੋ ਸਕਦਾ ਹੈਲਪ ਤਾਂ ਕੋਈ ਬੱਕਰੀ, ਤਾਂ ਅਕਾਊਂਟ ਨੰਬਰ ਵੀ ਆਪਾਂ ਵੀਡੀਓ ਦੇ ਵਿੱਚ ਲਾ ਲਾਂਗੇ ਬਾਬਾ ਜੀ ਦਾ, ਤੁਸੀਂ ਹੈਲਪ ਕਰ ਸਕਦੇ ਹੋ। ਔਰ ਇਹ ਪਿੰਡ ਵਾਸੀਆਂ ਦਾ ਤੁਹਾਡਾ ਕੀ ਕਹਿਣਾ ਜੀ?
ਮੇਰਾ ਇਹੀ ਕਹਿਣਾ ਜੀ, ਮੈਂ ਆਇਆ ਸੀ ਕੰਮ ਤੋਂ ਜੀ, ਅੱਗੋਂ ਤੋਂ ਸਪਾਰਕਿੰਗ ਹੋਈ ਹੈ ਜੀ।
ਤੁਹਾਡਾ ਬੇਟਾ ਜੀ?
ਹਾਂਜੀ।
ਇਹ ਬਾਬਾ ਜੀ ਦਾ ਬੇਟਾ ਜੀ?
ਵੱਡਾ ਬੇਟਾ ਹੈ ਮੇਰਾ।
ਇਹ ਤਾਂ ਇਹ ਤਾਂ ਸ਼ਾਮ ਨੂੰ ਆਏ ਨੇ।
ਮੈਂ ਦੋ ਵਜੇ ਆ ਗਿਆ ਸੀ।
ਠੀਕ ਹੈ ਜੀ।
ਸਾਰਾ ਕੁਝ ਹਟ ਗਿਆ ਤੇ ਅੱਗ ਉੱਗ ਵੀ।
ਤੇ
ਜਦੋਂ ਆ ਕੇ ਦੇਖਿਆ ਮੈਂ, ਮੇਰੇ ਆਉਂਦੇ ਨੂੰ ਤਾਂ ਸਾਰਾ ਕੁਝ ਤਬਾਹ ਹੋ ਗਿਆ ਸੀ ਜੀ।
ਠੀਕ ਹੈ ਜੀ।
ਅਸੀਂ ਮੌਜੂਦ ਸੀ ਜੀ।
ਤੁਸੀਂ ਮੌਜੂਦ ਸੀ?
ਹਾਂਜੀ ਹਾਂਜੀ ਹਾਂ।
ਹਾਂਜੀ ਵੀਰ ਜੀ, ਮੇਰਾ ਨਾਮ ਗੁਰਚੈਨ ਸਿੰਘ ਹੈ। ਮੇਰੇ ਇਹ ਇਹ ਮੇਰੇ ਚਾਚਾ ਜੀ ਨੇ ਤੇ ਜਿਸ ਟਾਈਮ ਇਹ ਅੱਗ ਲੱਗੀ ਆਈ, ਉਸ ਟਾਈਮ ਮੈਂ ਵੀ ਜਾਣੀ ਕਿ ਪਿੱਛੇ ਦੀ ਮੈਂ ਮੈਂ ਸ਼ਹਿਰ ਤੋਂ ਆਇਆ ਸੀ, ਜਾਣੀ ਕਿ ਸ਼ਹਿਰ ਤੋਂ ਮੈਂ ਆਲੇ ਆ ਕੇ ਬੈਠਾ, ਪਾਣੀ ਉਹ ਪੀਤਾ ਸੀ। ਜਦ ਮੈਨੂੰ ਪਤਾ ਲੱਗਿਆ, ਮੇਰਾ ਘਰ ਨਾਲੇ ਆਈ ਵੀ ਮੈਂ ਸੋਚਿਆ ਵੀ ਇੱਧਰ ਅੱਗ ਦਾ ਭਾਂਬੜ ਇੰਨਾ ਕਿਉਂ ਨਿਕਲ ਰਿਹਾ। ਜਦ ਮੈਂ ਬਾਹਰ ਨਾ ਕੇ ਨਿਕਲਿਆ ਤਾਂ ਇੱਕੋ ਲਖਤ ਬਹੁਤ ਜ਼ਿਆਦਾ ਅੱਗ ਲੱਗੀ ਹੋਈ ਸੀ। ਅਸੀਂ ਲਿਆ ਕੇ ਫਿਰ ਇੱਥੇ ਮੋਟਰ ਵੀ ਲੱਗੀ ਹੋਈ, ਦੋ ਤਿੰਨ ਮੋਟਰਾਂ ਵੀ ਲਾਈਆਂ, ਲੇਕਿਨ ਅੱਗ ਇੰਨੀ ਭਿਆਨਕ ਸੀ ਕਿ ਕੁਛ ਦੱਸ ਨਹੀਂ ਸਕਦੇ। ਮੇਰੇ ਸਾ ਅੱਖਾਂ ਦੇ ਸਾਹਮਣੇ ਛੋਟੇ ਛੋਟੇ ਬੱਚੇ ਸੀ, ਸੂਣ ਵਾਲੀਆਂ ਭੇਡਾਂ ਸੀ, ਪੰਦਰਾਂ ਸੋਲਾਂ ਭੇਡਾਂ ਸੂਣ ਵਾਲੀਆਂ ਸੀ, ਬਾਰਾਂ ਤੇਰਾਂ ਯਾਨੀ ਕਿ ਬੱਕਰੀਆਂ ਸੂਣ ਵਾਲੀਆਂ ਤੀਆਂ ਵੀ ਜਾਣੀ ਕਿ ਉਹਨਾਂ ਦੇ ਪੜਾਕੇ ਉਹਨਾਂ ਦੇ ਐਦਾਂ ਪਏ ਨੇ ਜਿਵੇਂ ਆਪਣੇ ਗੁਹਾਰੇ ਦੇ ਪੈਂਦੇ ਹੁੰਦੇ ਨੇ, ਦੇਖੇ ਨਹੀਂ ਗਏ ਕਿ ਅਸੀਂ ਛੇ ਸੱਤ ਜਣੇ ਹੋ ਗਏ ਸੀ ਉਸ ਟਾਈਮ ਤੇ, ਲੇਕਿਨ ਸਾਡੇ ਚਾਚਾ ਜੀ ਵੀ ਨਾਲੇ ਸੀ, ਲੇਕਿਨ ਸਾਤੋਂ ਅੱਗ ਬੁਝੀ ਨਹੀਂ ਹੈਗੀ ਇੰਨੀ ਭਿਆਨਕ।
ਠੀਕ ਹੈ ਜੀ। ਅੱਗ ਤਾਂ ਕਿੱਥੇ ਬੁਝਦੀ ਹੈ ਜੀ, ਫਿਰ ਫਾਇਰ ਬ੍ਰਿਗੇਡ ਨੂੰ ਨਹੀਂ ਫੋਨ ਕੀਤਾ ਜੀ?
ਹਾਂ, ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਸੀ।
ਆ ਗਏ
ਉਸ ਟਾਈਮ ਤਾਂ ਭੇਡਾਂ ਸੜ ਕੇ ਸਵਾਹ ਹੋ ਗਈਆਂ ਤੇ
ਉਹ ਤਾਂ
ਠੀਕ ਹੈ ਜੀ।
ਬੱਕਰੀਆਂ ਤਾਂ ਸੜ ਗਈਆਂ ਸੀ, ਉਦੋਂ ਬਾਅਦ ਚ ਆਈਆਂ ਨੇ ਤਾਂ ਜੀ।
ਜਿਹੜੇ ਬੱਚੇ ਢਿੱਡਾਂ ਚੋਂ ਨਿਕਲੇ ਬਾਈ ਤੇਈ ਭੇਡਾਂ ਦੇ, ਬੱਕਰੀਆਂ ਦੇ, ਉਹ ਤਾਂ ਸੜ ਗਏ ਜੀ।
ਠੀਕ ਹੈ ਜੀ।
ਹਾਂ,
ਬਾਬਾ ਜੀ ਦਾ ਕਹਿਣਾ ਜੀ ਵੀ ਜਦੋਂ ਨੂੰ ਫਾਇਰ ਬ੍ਰਿਗੇਡ ਆਈ, ਭੇਡਾਂ ਸਾਰੀਆਂ, ਬੱਕਰੀਆਂ, ਜਾਨਵਰ ਸਾਰੇ ਮੱਚ ਗਏ ਤੇ ਮਿੱਤਰੋ ਤੇ ਪੜਾਕੇ ਪੈ ਰਹੇ ਤੇ ਆ ਵੀਰ ਨੇ ਜਿਵੇਂ ਦੱਸਿਆ ਤੁਹਾਨੂੰ, ਤੁਸੀਂ ਵੀ ਹੈਲਪ ਕਰ ਸਕਦੇ ਹੋ।
ਸਾਰੇ ਸੜ ਗਏ।
ਬਾਬਾ ਜੀ, ਜਿਵੇਂ ਸੁਣਨ ਚ ਆਇਆ ਜੀ, ਆਪਾਂ ਵੀਡੀਓ ਵੀ ਦੇਖੀ ਸੀ ਵੀ ਤੁਹਾਡੀ ਹੈਲਪ ਵੀ ਹੋ ਗਈ ਥੋੜੀ ਮੋਟੀ ਦਾ।
ਹਾਂਜੀ ਹਾਂਜੀ, ਹਾਂ, ਆ ਗਈਆਂ ਜੀ ਬਾਰਾਂ ਤੇਰਾਂ ਬੱਕਰੀਆਂ, ਬਾਰਾਂ ਬੱਕਰੀਆਂ ਆ ਗਈਆਂ।
ਠੀਕ ਹੈ ਜੀ। ਤੇ ਹੁਣ ਕਿੱਥੇ ਨੇ ਜੀ ਉਹ ਬੱਕਰੀਆਂ?
ਬੱਕਰੀਆਂ ਮੁੰਡਾ ਲੈ ਕੇ ਗਿਆ ਇੱਕ ਚਾਰ ਨੂੰ।
ਉਹ ਇੱਕ ਤਾਂ ਉਹ ਫਿਰਦੀਆਂ ਜੀ ਸਾਹਮਣੇ।
ਨਹੀਂ, ਉਹ ਨਹੀਂ ਹਨ, ਛੋਟਾ
ਛੋਟਾ ਮੁੰਡਾ ਲੈ ਕੇ
ਠੀਕ ਹੈ ਜੀ, ਉਹ ਚਰਾਉਣ ਵਾਸਤੇ ਗਈਆਂ ਨੇ ਜੀ।
ਲੈ ਕੇ ਗਿਆ ਜੀ।
ਹਾਂ,
ਹਾਂ, ਬੱਕਰੀਆਂ ਬੱਕਰੀਆਂ ਨਾਲ ਗਈਆਂ ਹੋਈਆਂ ਦੂਜੇ ਬੰਦਿਆਂ ਨਾਲ।
ਠੀਕ ਹੈ ਜੀ। ਤੇ ਆਪਾਂ ਨੇ ਉਰੇ ਬੱਕਰੀਆਂ ਸਾਰੀਆਂ ਦੱਬਤੀਆਂ ਹੈ ਜੀ।
ਹਾਂ, ਇਹ ਜੀ ਦੱਬੀਆਂ ਨਹੀਂ, ਮਿੱਟੀ ਨਹੀਂ ਪਾਈ, ਇਹ ਤਾਂ ਉੱਤੋਂ ਬਸ ਉਹ ਕਰ ਲਿਆ। ਹਜੇ ਗੌਰਮੈਂਟ ਨੇ ਕੁਝ ਨਹੀਂ ਕਰਿਆ ਇਹਨਾਂ ਦਾ।
ਨਾਲੇ ਪ੍ਰਸ਼ਾਸਨ
ਅੱਛਾ ਜੀ।
ਹਾਂ, ਕੁਝ ਨਹੀਂ ਕਰ ਰਹੀ।
ਤੇ ਆਪਾਂ ਵੀਰੇ ਦਿਖਾ ਸਕਦੇ ਹਾਂ ਮਾੜਾ ਜਿਹਾ?
ਇਹ ਇਹ ਨਹੀਂ ਦਿਖਾ ਸਕਦੇ ਜੀ, ਇਹ ਤਾਂ ਹਵਾ ਬਹੁਤ ਭੈੜੀ ਹੈ।
ਅੱਛਾ, ਦਵਾਈ ਲਾਈ ਹੋਈ ਹੈ ਜੀ।
ਹਾਂ, ਉਹ ਪੰਜ ਚਾਰ ਤਰੀਕ ਦਾ ਹੈ।
ਠੀਕ ਹੈ ਜੀ, ਠੀਕ ਹੈ ਜੀ। ਤੇ ਸਰਕਾਰ ਨੂੰ ਵੀ ਬੇਨਤੀ ਹੈ ਜੀ ਸਾਡੀ ਵੀ ਬਜ਼ੁਰਗ ਗਰੀਬ ਮਾਪੇ ਨੇ, ਆ ਆ ਮੁੰਡਾ ਜੀ ਇਹਨਾਂ ਦਾ, ਆ ਬੇਟਾ ਜੀ, ਹੋ ਜਾਓ ਮੂਹਰੇ ਹੋ ਜਾਓ ਵੀਰੇ, ਇਹਨਾਂ ਦੀ ਹੈਲਪ ਹੋ ਸਕਦੀ ਹੈ ਜ਼ਰੂਰ, ਇਹਨਾਂ ਨੂੰ ਬਣਦਾ ਮੁਆਵਜ਼ਾ ਬ- ਮਿਲਣਾ ਚਾਹੀਦਾ ਜੀ। ਤੇ ਬਾਪੂ ਜੀ, ਹੋਰ ਕੁਝ ਕਹਿਣਾ ਚਾਹੋਗੇ?
ਬਸ ਜੀ ਠੀਕ ਹੈ, ਜਿਹੋ ਜਿਹਾ ਕੁਝ ਕਰਨਗੇ। ਹੁਣ ਗੌਰਮੈਂਟ ਤਾਂ ਕਈ ਦਿਨ ਹੋ ਗਏ, ਚਾਰ ਤਰੀਕ ਨੂੰ ਬਾਹਰ ਨੂੰ ਅੱਗ ਲੱਗੀ ਹੈ।
ਜਾਣੀ ਕਿ
ਠੀਕ ਹੈ ਜੀ।
ਉਦੋਂ ਦੇ ਮੰਤਰੀ ਇੱਥੇ ਆ ਗਏ, ਤਹਿਸੀਲਦਾਰ, ਪਟਵਾਰੀ,
ਮੰਤਰੀ ਵੀ ਆ ਕੇ ਗਏ ਨੇ, ਐਮਐਲਏ ਵੀ ਸਾਰੇ ਆ ਕੇ ਗਏ ਨੇ, ਜੋ ਮੌਜੂਦਾ ਸਾਡੇ ਸੰਗਰੂਰ ਡਿਸਟ੍ਰਿਕਟ ਦੇ ਮੰਤਰੀ ਨੇ।
ਆਹ ਫੜ ਲਓ ਜੀ।
ਐਸਐਚਓ, ਡੀਐਸਪੀ ਸਾਰੇ ਆ ਚੁੱਕੇ।
ਫਿਰ ਕੀ ਕਿਹਾ ਜੀ ਉਹਨਾਂ ਨੇ?
ਉਹ ਕਹਿੰਦੇ ਬਸ ਕਰਾਂਗੇ ਕਰਾਂਗੇ, ਕਰਦੇ ਕੁਛ ਹੈ ਨਹੀਂ, ਫਿਰਦੀਆਂ ਮ, ਮ, ਕਦੇ ਕਿਤੇ ਵਗ ਜਾਂਦੇ ਆ, ਕਦੇ ਕਿਤੇ ਵਗ ਜਾਂਦੇ ਆ।
ਜੇ ਆਪਾਂ ਊਂ ਸੋਚੀਏ ਜੀ, ਕਿੰਨੇ ਕੁ ਦਾ ਹੋਣਾ ਤੁਹਾਡਾ ਮਾਲ ਸਾਰਾ?
ਮੇਰਾ ਮਾਲ ਜੀ ਮੁੱਲ ਦੇ ਹਿਸਾਬ ਨਾਲ ਜਿਹੜੀਆਂ ਉਹ ਬੱਕਰੀਆਂ ਆਈਆਂ, ਮੈਂ ਤਾਂ ਤੀਹ ਹਜ਼ਾਰ ਨੂੰ ਬੱਕਰੀ ਲਿਖਿਆਈ ਆ ਆਪਦੀ।
ਹਾਂਜੀ। ਠੀਕ ਹੈ ਜੀ।
ਉਹ ਪੈਂਤੀ ਅਠੱਤੀ ਪੈਂਤੀ ਅਠੱਤੀ ਤੀਹ ਬੱਤੀ ਐ ਆਈਆਂ ਨੇ।
ਠੀਕ ਹੈ ਜੀ। ਵੀ ਤੀਹ, ਪੈਂਤੀ, ਅਠੱਤੀ, ਚਾਲੀ।
ਤੇ ਭੇਡਾਂ, ਹਾਂ, ਭੇਡਾਂ ਮੇਰੀਆਂ ਗੰਗਾਪੁਰੀ ਦੀਆਂ ਵੀ ਮੈਂ ਅਠਾਰਾਂ ਨੂੰ ਲਿਖਾਈਆਂ, ਭੇਡ ਪੱਚੀ ਨੂੰ ਵੀ ਨਹੀਂ ਮਿਲਦੀ ਜੀ।
ਤੇ ਭੇਡਾਂ ਜੀ?
ਮੈਂ ਅੱਜ ਮੈਨੂੰ ਅੱਜ ਭੇਡਾਂ ਦਵਾਉਣ।
ਅੱਛਾ ਜੀ।
ਹਾਂ,
ਵੀਰ ਜੀ, ਇੰਨਾ ਕਾ ਵੀ ਜੇ ਆਪਾਂ ਉਹਨਾਂ ਦਾ ਹਿਸਾਬ ਲਾਈਏ ਤਾਂ ਇਹ ਘੱਟ
ਜਣ ਮੈਂ
ਬਹੁਤ ਜ਼ਿਆਦਾ
ਤੋਂ ਘੱਟ ਸੱਤ ਅੱਠ ਲੱਖ ਦਾ ਮਾਲ ਹੈਗਾ ਗਾ।
ਮੈਂ ਅਠਾਰਾਂ ਕੁ ਲੱਖ ਹਿਲ ਗਈਆਂ,
ਸੱਤ ਅੱਠ ਲੱਖ ਦਾ ਤਾਂ ਨੁਕਸਾਨ ਹੋ ਗਿਆ।
ਹਾਂ, ਜੇ ਆਪਾਂ ਸੂਣ ਵਾਲੀਆਂ ਵਿੱਚ ਹੁਣ ਸੂਣ ਵਾਲੀਆਂ ਭੇਡਾਂ ਵੀ ਵਿੱਚ ਸੀ।
ਅੱਠ ਲੱਖ ਬੱਤੀ ਹਜ਼ਾਰ ਦੀਆਂ, ਅੱਠ ਲੱਖ ਬੱਤੀ ਹਜ਼ਾਰ ਦੀਆਂ ਤਹਿਸੀਲਦਾਰ ਨੇ ਬਣਾਈਆਂ।
ਹਾਂਜੀ।
ਅਠਾਰਾਂ ਨੂੰ ਭੇਡ ਤੇ ਤੀਹ ਨੂੰ ਬੱਕਰੀ।
ਠੀਕ ਹੈ ਜੀ।
ਜੇ ਹੁਣ ਇਹਨਾਂ ਵਾਲਾ ਭਾਅ ਰੱਖ ਗਏ ਆਪਾਂ, ਫਿਰ ਤਾਂ ਬਾਹਲੇ ਦਸ ਤੇ ਜਾਣਗੀਆਂ।
ਹਾਂਜੀ ਹਾਂਜੀ। ਤੇ ਹੁਣ ਕੀ ਕਹਿੰਦੇ ਜੀ ਵੀ ਕਿੰਨੇ ਦਿਨਾਂ ਨੂੰ ਆਪਾਂ ਨੂੰ ਮੁਆਵਜ਼ਾ ਮਿਲ ਸਕਦਾ?
ਦੇਖੋ ਹੁਣ ਕੋ- ਕੋਈ ਪਤਾ ਨਹੀਂ, ਉਹ ਤਾਂ ਕਹਿੰਦੇ ਚੋਣ ਜਾਬਤਾ ਲੱਗਿਆ, ਕੱਲ ਨੂੰ ਅੱਗੇ ਫੇਰ ਆਇਓ, ਬਸ ਇਹੋ ਜਿਹਾ ਕੁਝ ਕਰੀ ਜਾਂਦੇ ਨੇ।
ਪਤਾ ਕੀ ਗੱਲ ਹੈ ਵੀਰ ਜੀ, ਹੁਣ ਮੀਟਿੰਗ ਦੇ ਲਗਾਤਾਰ ਅਸੀਂ ਮੀਟਿੰਗ ਤੇ ਜਾ ਰਹੇ ਹਾਂ।
ਆ ਰੋਜ਼ ਫਿਰੀ ਜਾਂਦੇ ਨੇ।
ਅੱਜ ਵੀ ਅਸੀਂ ਜਾ ਕੇ ਆਏ ਤੇ ਸੰਗਰੂਰ ਮੀਟਿੰਗ ਦੇ ਵਿੱਚ ਆਪਣੇ ਡੀਐਸਸੀ ਦਫ਼ਤਰ ਦੇ ਵਿੱਚ, ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਵੀ ਕਹਿੰਦੇ ਤੁਹਾਡਾ ਸਾਰਾ ਕੰਪਲੀਟ ਹੋ ਚੁੱਕਿਆ ਵੀ ਜਾਣੀ ਕਿ ਮੁਆਵਜ਼ਾ ਜੀ। ਬਾਕੀ ਅਹ, ਬਾਕੀ ਗੱਲ ਇਹ ਹੈ ਵੀ ਦੇਣ ਦੀ ਵਜ੍ਹਾ ਹਲੇ ਵੀ ਮਤਲਬ ਵੋਟਾਂ ਦਾ ਵਿੱਚ ਪੈ ਰਿਹਾ ਹੈਗਾ।
ਹਾਂਜੀ ਹਾਂਜੀ।
ਵੋਟਾਂ ਕਰਕੇ ਵੀ ਹਲੇ ਕਹਿੰਦੇ ਵੀ ਵੋਟਾਂ ਦੀ ਹਲੇ ਉਹ ਹੋਈ ਹੋਈ ਹੈਗੀ, ਅਹ ਆਪਣਾ ਕੀ ਕਹਿੰਦੇ ਹੁੰਦੇ ਨੇ, ਵੋਟਾਂ ਦੀ ਚੋਣ ਜਾਬਤਾ ਲੱਗੀ ਹੋਈ ਹੈ, ਚੋਣ ਜਾਬਤਾ
ਚੋਣ ਜਾਬਤਾ ਲੱਗਿਆ ਹੋਇਆ ਜੀ।
ਕੱਚੀ ਲਿਖਤ ਨਹੀਂ ਦੇ ਰਹੇ ਹਲੇ।
ਲੱਗਿਆ ਹੋਇਆ ਹੈ ਵੀ ਉਹਦੇ ਕਰਕੇ ਵੀ ਹਲੇ ਇੱਕ ਮਹੀਨਾ ਤੁਹਾਨੂੰ ਠਹਿਰਨਾ ਪਊਗਾ।
ਅੱਛਾ ਜੀ, ਚਲੋ ਮਹੀਨਾ ਠਹਿਰ ਵੀ ਜਾਵਾਂਗੇ, ਮਿਲਣਾ ਤਾਂ ਚਾਹੀਦਾ ਨਾ ਜੀ।
ਹਾਂ
ਇਹ ਹੋਰ ਹੈ ਜੀ, ਜਿਹੜੇ ਆਪਣੇ ਇਹ ਨੇਗੇ ਆਪਣੇ ਜੂਨੀਅਰ ਵਾਲੇ,
ਹਾਂਜੀ ਹਾਂ, ਬਾਕੀ ਐ ਵੀ ਜਿਹੜੇ
ਹਾਂਜੀ।
ਉਹ ਕਹਿੰਦੇ ਵੀ ਸਾਨੂੰ ਕੱਚੀ ਕੱਚਾ ਦੇ ਦਿਓ, ਉਹ ਕੀ ਕਹਿੰਦੇ ਹੁੰਦੇ ਨੇ ਜਿਹੜੇ ਚੋਂ ਪੈਸੇ ਨਿਕਲਦੇ ਨੇ, ਵੀ ਉਹ ਕੱਚਾ ਲਿਖ ਕੇ ਦੇ ਦਿਓ,
ਠੀਕ ਹੈ ਜੀ।
ਪੇਪਰ ਮੰਗਦੇ, ਲਿਖਤੀ ਰੂਪ ਦੇ ਵਿੱਚ ਮੰਗਦੇ ਨੇ।
ਲਿਖਤੀ ਰੂਪ ਮੰਗਦੇ ਆ, ਲਿਖਤੀ
ਲਿਖਤ
ਲਿਖਤੀ ਰੂਪ ਚ।
ਰੂਪ ਲਿਖਤੀ ਸਾਨੂੰ ਸਬੂਤ ਦੇ ਸਕਦੇ ਨੇ।
ਵਿੱਚ ਪੈਸੇ ਚਾਹੇ ਵੋਟਾਂ ਤੋਂ ਵੀ ਮਹੀਨਾ ਮਗਰੋਂ ਦੇ ਦਿਓ।
ਤੇ ਮਿੱਤਰੋ, ਨੁਕਸਾਨ ਬਹੁਤ ਕਰਿਆ ਹੋਇਆ ਇਹ ਇਲਾਕੇ 'ਚ। ਵੀਰ ਜੀ, ਉਹ ਵੀ ਦਿਖਾ ਦਿਓ ਉਧਰ, ਸਾਰੇ ਦਰਖਤ ਵੀ ਸਾੜੇ ਪਏ ਨੇ। ਇੱਧਰ ਨੂੰ ਆ ਜਾਓ ਮਾੜਾ ਜਿਹਾ ਅੱਗੇ ਨੂੰ। ਸਾਰੇ ਦਰਖਤ ਵੀ ਉੱਪਰ ਤੱਕ ਜਾਲ ਤੇ, ਤੇ ਆਹ ਤਾਂ ਬਾੜਾ ਤੀ, ਬਾੜਾ ਵੀ ਸਾਰਾ ਜਾੜਤਾ ਜੀ। ਤੇ ਮਿੱਤਰੋ, ਵੀਡੀਓ ਸ਼ੇਅਰ ਮਾਰ ਦਿਓ ਵਧੀਆ ਲੱਗੇ। ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ। ਮਿੱਤਰੋ, ਮਿਲਦੇ ਹਾਂ ਆਪਾਂ ਕਿਸੇ ਨਵੇਂ ਵਿਸ਼ੇ ਨਾਲ।